ਹਾਏ ਡੈਡੀ ਪਤਾ ਨਹੀਂ ਵੇਖਣ ਡੇ ਕਿ ਨਹੀਂ ਵੇਖਣ ਡੇ, ਮੇਰੇ ਤੇ ਹੱਥ ਬੀਟ ਬੜੀ।
ਕੰਨੇ ਚੂਪ ਕੇ ਜੱਟਾਂ ਦੇ ਪੋਲੇ ਨੀ ਮਿੱਠੇ ਜੂਸ ਭੁੱਲ ਜਾਏਂਗੀ। ਕਿੱਦਾਂ ਮਾਲਕੋ, ਕੀ ਡਰੀ ਜਾਨੀ ਆ? ਹੁਣ ਤਾਂ ਆਪਾਂ ਇੱਕ ਹੋਣ ਵਾਲੇ ਆ।
ਪਹਿਲਾਂ ਮੇਰੀਆਂ ਫੋਟੋਆਂ ਡਿਲੀਟ ਕਰ ਦਿਓ ਤੇ ਫਿਰ ਜੋ ਤੁਸੀਂ ਕਹੋਗੇ ਨਾ। ਪਰ ਮੈਂ ਵਿਆਹ ਨਹੀਂ ਕਰਾਉਣਾ ਤੁਹਾਡੇ ਨਾਲ।
ਇਹ ਕਿੱਦਾਂ ਦੀ ਗੱਲ ਹੋਈ? ਵਿਆਹ ਕਿਉਂ ਨਹੀਂ ਕਰਾਉਣਾ?
ਬਸ ਫੋਟੋਆਂ ਦਾ ਹੀ ਚੱਕਰ ਆ ਨਾ। ਮੇਰਾ ਜ਼ਮੀਰ ਨਹੀਂ ਮੰਨਦਾ ਕਿ ਮੈਂ ਨਾਲ ਵਿਆਹ ਕਰਵਾਵਾਂ, ਕਿਉਂਕਿ ਜ਼ਬਰਦਸਤੀ ਪਿਆਰ ਨਹੀਂ ਪਾਏ ਜਾਂਦੇ, ਮੈਂ ਤੁਹਾਨੂੰ ਸੱਚ ਹੀ ਕਹਿੰਨੀ ਆ।
ਤੇ ਮੈਂ ਫੋਟੋਆਂ ਡਿਲੀਟ ਕਿਉਂ ਕਰਾਂ? ਮੇਰੀ ਕੀ ਮਜਬੂਰੀ ਦੱਸ?
ਚਲੋ ਮਜਬੂਰੀ ਤੇ ਨਹੀਂ ਕੋਈ ਵੀ, ਸਾਡੀ ਤੇ ਹੈਗੀ ਆ ਨਾ। ਜੇ ਮੈਂ ਤੁਹਾਡੇ ਨਾਲ ਵਿਆਹ ਕਰਦੀ ਆ, ਮੇਰਾ ਭਰਾ ਵੀ ਛੁੱਟਦਾ ਵਾ, ਮੇਰੀ ਭਰਜਾਈ ਵੀ ਛੁੱਟਦੀ, ਮੇਰੇ ਪੇਕੇ ਛੁੱਟਦੇ, ਮੇਰੇ ਪਿਓ ਨੇ ਮਰ ਜਾਣਾ ਗਮ ਦੇ ਵਿੱਚ।
ਕਿਤੇ ਨਹੀਂ ਮਰਦਾ ਪਿਓ, ਕਿਤੇ ਨਹੀਂ ਭਰਾ ਛੁੱਟਦਾ। ਜਦੋਂ ਵਿਆਹ ਹੁੰਦਾ ਨਾ, ਆਪੇ ਸਾਰੇ ਮਿਲਣ ਲੱਗ ਪੈਂਦੇ ਹੁੰਦੇ। ਜਿਹੜੇ ਭੱਜ ਕੇ ਵਿਆਹ ਕਰਾਉਂਦੀਆਂ ਉਹਦੇ ਵੀ ਮਿਲਦੇ ਹੀ ਆ।
ਤੇ ਭੱਜ ਕੇ ਉਹ ਵਿਆਹ ਕਰਾਉਂਦੀਆਂ ਜਿਹੜੇ ਪਿਆਰ ਕਰਦੇ ਹੋਣ ਆਪਸ ਵਿੱਚ। ਜਦੋਂ ਮੈਂ ਤੁਹਾਨੂੰ ਪਿਆਰ ਹੀ ਨਹੀਂ ਕਰਦੀ, ਮੈਂ ਕਦੀ ਉਹ ਨਹੀਂ ਕਹਿਣਾ ਤੁਹਾਨੂੰ ਵੇਖਿਆ ਹੀ ਨਹੀਂ ਆ, ਮੈਨੂੰ ਨਹੀਂ ਪਤਾ ਵੀ ਤੁਸੀਂ ਕਦੋਂ ਗਲਤਫਹਿਮੀ ਪਾ ਲਈ।
ਤੇ ਪਿਆਰ ਹੋ ਜਾਂਦਾ ਵਾ ਨਾ।
ਏਦਾਂ ਨਹੀਂ ਪਿਆਰ ਹੁੰਦੇ।
ਚੱਲ ਨਾ ਪਿਆਰ ਹੋ ਤਲਾਕ ਲੈ ਲਈ।
ਤੇ ਕਿਉਂ ਮੇਰੀ ਜ਼ਿੰਦਗੀ ਤਬਾਹ ਕਰਨੀ ਆ? ਇਹ ਕੋਈ ਐਕਸਪੈਰੀਮੈਂਟ ਵਾ ਕਿ ਤੁਸੀਂ ਮੈਂ ਪਿਆਰ ਹੁੰਦਾ ਕਿ ਨਹੀਂ ਹੁੰਦਾ?
ਮੈਂ ਤੈਨੂੰ
ਤੇ
ਮੈਂ ਤੇਰੀ ਆ ਬਕ ਬਕ ਸੁਣਨੀ ਆਇਆ, ਤੂੰ ਦੱਸ ਕੇ ਕੀ ਗੱਲ ਕਰਨੀ ਮੇਰੇ ਨਾਲ?
ਮੇਰੀ ਇੱਕੋ ਰਿਕੁਐਸਟ ਆ, ਜੇ ਤੁਸੀਂ ਮੇਰੀਆਂ ਫੋਟੋਆਂ ਡਿਲੀਟ ਕਰ ਦਿਓ ਤੇ ਭਾਵੇਂ ਸਾਡੇ ਕੋਲ ਅੱਧਾ ਕਿੱਲਾ ਨਾ ਲਵਾ ਲਓ ਆਪਣੇ।
ਮੇਰੇ ਕੋਲ ਪੈਲੀ ਹੈ ਨਹੀਂ ਹੈ ਅੱਧਾ ਕਿੱਲਾ ਮੈਂ ਕੀ ਕਰਨਾ? ਤੇ ਮੇਰੀ ਗੱਲ ਸੁਣ ਲੈ ਇੱਕ, ਮੈਂ ਫੋਨ ਮੈਂ ਤੇਰੀ ਗੱਲ ਸੁਣਨੀ ਆ, ਮੈਂ ਫੋਨ ਤੇ ਮੈਂ ਡੇਟ ਦੱਸ ਦੂੰਗਾ, ਉਦੋਂ ਨੂੰ ਮੈਂ ਬਰਾਤ ਲੈ ਕੇ ਆਉਣਾ ਈ ਤੇ ਡੋਲੀ ਤਿਆਰ ਰੱਖਿਓ।
ਚੱਲ ਪੈਸੇ ਦੱਸ ਦਿਓ ਜਿੰਨੇ ਲੈਣੇ।
ਕੀ ਵੇਖੀ ਜਾਨੀ ਉਧਰ ਪਾਸੇ? ਮੈਨੂੰ ਡਰ ਨਹੀਂ ਕਿਸੇ ਦਾ ਵੀ ਹੈਗਾ। ਲੈ ਆਈ ਹੋਣੀ ਨਾਲ ਕਿਸੇ ਨੂੰ ਮੈਨੂੰ ਮਾਰਨ ਵਾਸਤੇ। ਮੈਨੂੰ ਡਰ ਕਿਸੇ ਦਾ ਨਹੀਂ ਹੈਗਾ। ਤੈਨੂੰ ਦੱਸਿਆ ਨਾ, ਤੈਨੂੰ ਮੈਂ ਤਰੀਕ ਤਰੀਕ ਦੱਸ ਦੂੰਗਾ ਫੋਨ ਤੇ, ਤੇ ਮੈਂ ਬਰਾਤ ਲੈ ਕੇ ਆਉਣਾ ਈ ਤੇ ਡੋਲੀ ਤਿਆਰ ਰੱਖਿਓ।
ਤੇ ਮੈਨੂੰ ਜ਼ਹਿਰ ਖਾਣੀ ਮਨਜ਼ੂਰ ਆ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਤੇ ਜੇ ਮੈਂ ਵਿਆਹ ਕਰਵਾ ਲਿਆ ਨਾ ਮਜਬੂਰ ਹੋ ਕੇ, ਤੇ ਨਤੀਜੇ ਤੈਨੂੰ ਵੀ ਭੁਗਤਣੇ ਪੈਣਗੇ।
ਵੇਖੀ ਜਾਊ ਸੋਹਣਿਆ, ਬਾਏ ਬਾਏ।
ਪੁੱਤ ਹੋਈ ਗੱਲ?
ਡੈਡੀ ਉਹ ਨਹੀਂ ਮੰਨਦਾ।
ਹਾਂ, ਕੀ ਕੀ ਆਂਦਾ ਵਾ?
ਉਹ ਕਹਿੰਦਾ ਕਿ ਮੈਂ ਨਾ ਅੱਧਾ ਕਿੱਲਾ ਲੈਣਾ ਨਾ ਮੈਂ ਕੋਈ ਪੈਸਾ ਲੈਣਾ ਵਾ। ਕਹਿੰਦਾ ਮੇਰੇ ਕੋਲ ਪੈਸਿਆਂ ਦਾ ਤੇ ਪੈਲੀ ਦਾ ਘਾਟਾ ਵਾ।
ਅੱਛਾ,
ਡੈਡੀ ਮੈਨੂੰ ਕੁਛ ਨਹੀਂ ਸਮਝ ਲੱਗਣ ਡਿਆ, ਮੇਰੀ ਜ਼ਿੰਦਗੀ ਤੇ ਖਰਾਬ ਹੀ ਕਰਕੇ ਰੱਖਤੀ ਐ ਇਹਨੇ।
ਫੇਰ ਹੁਣ
ਕਹਿੰਦਾ ਮੇਰੇ ਨਾਲ ਵਿਆਹ ਕਰ ਲਾ, ਜੇ ਨਾ ਪਿਆਰ ਹੋਊਗਾ ਤੇ ਤੂੰ ਤਲਾਕ ਦੇ ਦੀ। ਮੈਂ ਕਿਹਾ ਵੀ ਮੈਂ ਬੁੱਢੀ ਆ।
ਹੈ ਤੂੰ ਇਹ ਤੇ ਸ਼ਦਾਈ ਆ ਤੇ ਤੂੰ ਵੀ ਸ਼ਦੈਣ ਆ ਲੱਗਦੀ।
ਡੈਡੀ ਫਿਰ ਮੈਂ ਕੀ ਕਰਾਂ ਹੁਣ?
ਇਹ ਗੁੱਡੀ ਗੁੱਡੀ ਦਾ ਖੇਡ ਵਾ ਕਿਤੇ, ਗਾਜਰਾਂ ਮੂਲੀਆਂ ਵਾ ਹੈ?
ਘਰ ਜਿੱਦਣ ਮੇਰੀ ਮਾਂ ਮਰੀ ਸੀ ਨਾਲ ਮੈਂ ਵੀ ਮਰ ਜਾਂਦੀ, ਸਿਆਪਾ ਹੀ ਮੁੱਕ ਜਾਂਦਾ।
ਹੁਣ ਫਿਰ ਕੀ ਕਰਨਾ ਈ ਓ?
ਡੈਡੀ ਫਿਰ ਕਰਦੇ ਔਖਾ ਕਿ ਔਖਾ ਸੌਖਾ ਹੋ ਕੇ ਫਿਰ ਉੱਥੇ ਹੀ ਕਰਨਾ ਪੈਣਾ ਵਾ, ਹੁਣ ਕੀ ਕਰੀਏ ਫਿਰ?
ਜੇ ਕਰਨਾ ਪੈਣਾ ਵਾ ਨਾ ਤੇ ਫਿਰ ਕਰਨਾ ਪੱਕਾ ਵਾ। ਫਿਰ ਇਹਦੇ ਮੈਂ ਨੱਕ 'ਚ ਨਕੇਲ ਪਾਉਂਗਾ, ਫਿਰ ਤੇ ਇਹਨੇ ਆਉਣਾ ਹੀ ਆ ਨਾ ਘਰ।
ਡੈਡੀ ਨਕੇਲ ਤੇ ਫਿਰ ਮੈਂ ਵੀ ਪਾਉਂਗੀ ਨਾ, ਜਿੱਦਾਂ ਇਹ ਮੇਰੀ ਜ਼ਿੰਦਗੀ ਨਾਲ ਖੇਡਣ ਡਿਆ ਨਾ, ਨਾ ਇਹਨੂੰ ਪੁੱਠੇ ਨਾਚ ਨਚਾਏ ਨਾ।
ਮੈਂ ਇੱਥੇ ਤੇਰੇ ਲਾਗੇ ਹੀ ਰਹਿਣਾ ਸੀ, ਮੈਂ ਤਾਂ ਕਰਕੇ ਉਧਰ ਤਾਂ ਚਲ ਗਿਆ। ਤੈਨੂੰ ਵੀ ਪਤਾ ਵੀ ਮੇਰੇ ਹੁੰਦਿਆਂ ਉਹਨੇ ਆਉਣਾ ਨਹੀਂ ਹੈ ਨੂੰ, ਇਹਨੇ ਮੈਨੂੰ ਦੂਰੋਂ ਵੇਖ ਲੈਣਾ ਵੀ ਖਲੋਤਾ ਵਾ, ਇਹਨੇ ਨਹੀਂ ਆਉਣਾ। ਮੈਂ ਕਿਹਾ ਚੱਲ ਸ਼ਾਇਦ ਕਿਸੇ ਤਰ੍ਹਾਂ ਮੰਨ ਹੀ ਜਾਵੇ, ਮੰਨ ਹੀ ਜਾਵੇ, ਮੰਨ ਹੀ ਜਾਵੇ। ਇਹ ਮੰਨਿਆ ਹੀ ਨਹੀਂ ਵੇਖ ਓਏ। ਹੈਂ
ਡੈਡੀ ਇਹ ਤੇ ਹੁਣ ਗਲ ਪਿਆ ਢੋਲ ਵਾ, ਜਿਹਦੇ ਪਿਆ ਉਹਨੇ ਹੀ ਵਜਾਉਣਾ ਵਾ, ਦੂਜੇ ਨੂੰ ਤੇ ਸੌਖਾ ਹੀ ਲੱਗਣਾ ਵਾ ਵੀ ਇਹ ਏਦਾਂ ਨਹੀਂ ਕਰ ਲੈਂਦੇ, ਓਦਾਂ ਨਹੀਂ ਕਰ ਲੈਂਦੇ। ਹੁਣ ਕਰੀਏ ਕੀ, ਮਾਰ ਅਸੀਂ ਸਕਦੇ ਨਹੀਂ।
ਪੁੱਤ, ਜਿਹਦੇ ਸਿਰ ਤੇ ਪਈ ਹੈ ਨਾ, ਪਤਾ ਉਹਨੂੰ ਹੁੰਦਾ ਵਾ, ਦੂਜਿਆਂ ਵਾਸਤੇ ਤੇ ਹਾਸਾ ਹੀ ਹੁੰਦਾ ਵੀ ਇਹ ਗੱਲ ਹੀ ਕੱਖ ਨਹੀਂ, ਐਦਾਂ ਕਰ ਲਾ, ਐਦਾਂ ਕਰ ਲੋ। ਸਲਾਹਾਂ ਦੇਣ ਵਾਲੇ ਬੜੇ ਆ, ਦਿੱਲੀ ਦਾ ਰਾਹ ਸਾਰੇ ਦੱਸਦੇ ਆ, ਪਰ ਕਿਰਾਇਆ ਨਹੀਂ ਕੋਈ ਦਿੰਦਾ। ਰਾਹ ਦੇਣ ਨੂੰ ਬੜੇ ਦੱਸਦੇ ਆ ਤੇ ਮੁੜ ਕੇ ਗਾਂਹ ਨਾਲ ਕੋਈ ਤੁਰਦਾ ਨਹੀਂ। ਹੁਣ ਫਿਰ ਫਿਰ ਕਰਦੀ ਆ ਉੱਥੇ ਹੀ।
ਕਹਿੰਦਾ ਮੈਂ ਤਰੀਕ ਦੱਸਦਾ ਵਾਂ ਤੇ ਉਹ ਤਰੀਕ ਤੇ ਵਿਆਹ ਕਰ ਦੋ।
ਇਹਨੂੰ ਬੰਦਾ ਪੁੱਛੇ ਵੀ ਤੂੰ ਉੱਥੇ ਹੈਗਾ ਵਾ ਹੱਥ ਵੇਖਣ ਵਾਲਾ, ਵੀ ਤੂੰ ਤਰੀਕ ਦੱਸਣੀ ਆ। ਹੈ ਚੰਗੀ ਗੱਲ ਹੋਈ ਓ। ਮੈਂ ਤਾਂ ਆਖਿਆ ਵੀ ਚੱਲ ਖਰਿਆ ਮੰਨ ਜੂਗਾ ਵੀ ਚੱਲ ਮੈਨੂੰ ਪੈਸੇ ਇੰਨੇ ਦੇ ਦਿਓ ਤੇ ਮੈਂ ਡਿਲੀਟ ਕਰ ਦਿੰਦਾ। ਅਸੀਂ ਤੇ ਲਾਲਚ ਹੀ ਦੇਣ ਡੇ।
ਡੈਡੀ ਪਤਾ ਨਹੀਂ ਕਿਹੜੀ ਗੱਲ ਦੇ ਪਿੱਛੇ ਪਿਆ ਵਾ, ਸਮਝ ਤੋਂ ਹੀ ਬਾਹਰ ਵਾ।
ਬੜਾ ਸ਼ਾਤਰ ਬੰਦਾ, ਬਹੁਤ ਸ਼ਾਤਰ ਬੰਦਾ, ਏਦਾਂ ਸ਼ਾਤਰ ਬੰਦਾ ਨਹੀਂ ਚਾਹੀਦਾ ਵੈਸੇ। ਕਿੱਦਾਂ ਦਿਮਾਗ ਲੜਾਉਂਦਾ ਵੇਖ, ਕਿੱਦਾਂ ਦਿਮਾਗ ਲੜਾਉਂਦਾ ਏ। ਹੁਣ ਡਰ ਇਹ ਮੈਨੂੰ ਇਹ ਲੱਗਣ ਡਿਆ ਈ ਓ ਵੀ ਤੇਰੇ ਨਾਲ ਵੀ ਕਿਤੇ ਅਮਨ ਵਾਲੀ ਨਾ ਹੋ ਜੇ।
ਡੈਡੀ ਫਿਰ ਮੇਰੇ ਨਾਲ ਤੇ ਨਹੀਂ ਹੁੰਦੀ, ਉਹ ਤੇ ਗਈ ਏ ਭੋਲੇ ਭਾ, ਮੈਂ ਤੇ ਫਿਰ ਜਾਊਂ ਪੱਕੇ ਪੈਰੀ, ਇਹਦੇ ਨਾਲ ਜ਼ਰੂਰ ਉਹ ਹੋਣਗੀਆਂ।
ਚੱਲ ਅੱਛਾ ਆ ਜਾ ਫਿਰ, ਵੇਖੀ ਜਾਊਗਾ ਜੋ ਹੋਊਗਾ, ਫਿਰ ਕਰਾਂਗੇ, ਫਿਰ ਨਾ ਹੋਊਗਾ ਤੇ ਫਿਰ ਕਰ ਦਿੰਨੇ ਆ। ਤੇ ਆਹ ਕਰਨਾ ਤੇ ਪੈਣਾ ਹੀ ਆ ਪੁੱਤ, ਕੀ ਕਰਨਾ, ਲੋਕਾਂ ਦੇ ਤਾਨਿਆਂ ਮਿਹਣਿਆਂ ਤੋਂ ਵੀ ਸਾਨੂੰ ਬਚਣਾ ਪੈਣਾ ਹੈ।
ਡੈਡੀ ਸਾਰੇ ਚਾਅ ਮਾਰ ਕੇ ਰੱਖ ਤੇ, ਜੇ ਮੈਂ ਘੁੱਟ ਘੁੱਟ ਮਰੀ ਨਾ ਤੇ ਘੁੱਟ ਘੁੱਟ ਕੇ ਇਹਨੂੰ ਵੀ ਮਾਰੂੰਗੀ ਫਿਰ।
ਚੱਲ ਚੁੱਪ ਕਰ, ਚੁੱਪ ਕਰ, ਚੁੱਪ ਕਰ, ਕੋਈ ਨਹੀਂ, ਮੈਂ ਤੇਰੇ ਨਾਲ ਵਾਂ ਨਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਜੋ ਹੋਊਗਾ ਵੇਖੀ ਜਾਊਗਾ, ਨਾ ਹੋਊਗਾ ਤਾਂ ਅਸੀਂ ਆਖਾਂਗੇ ਸੰਜੋਗ ਹੀ ਇਹਦੇ ਇੱਥੇ ਲਿਖੇ, ਮੈਂ ਉੱਥੇ ਹੀ ਵਿਆਹੁਣਾ ਤੈਨੂੰ, ਚੱਲ ਕੋਈ ਗੱਲ ਨਹੀਂ। ਬਹੁਤ ਸ਼ਾਤਰ ਬੰਦਾ, ਇਹਦੀ ਮਾਂ ਵੀ ਨਹੀਂ ਇਹਨੂੰ ਸਮਝਾਉਂਦੀ ਹੋਊਗੀ।
ਪਤਾ ਨਹੀਂ ਡੈਡੀ ਕੀ ਸੋਚਦੇ ਆ, ਕੀ ਕਰਨ ਡੇ ਆ, ਪਰ ਜ਼ਿੰਦਗੀ ਬਰਬਾਦ ਕਰਨ ਡੇ ਆ।
ਹੂੰ ਚਲ ਆ ਚਲੀਏ, ਕੁਛ ਨਹੀਂ, ਜੋ ਸਾਡੇ ਕਰਮਾਂ 'ਚ ਆ ਨਾ ਪੁੱਤ ਉਦਾਂ ਹੋ ਕੇ ਹੀ ਰਹਿਣਾ। ਅਸੀਂ ਸੋਚਦੇ ਕੁਛ ਵਾ, ਸਾਡੇ ਨਾਲ ਹੁੰਦਾ ਕੁਛ ਵਾ, ਕੀ ਕਹਿ ਸਕਦੇ ਹਾਂ ਪੁੱਤ। ਅਸੀਂ ਸੋਚਿਆ ਕੁਛ ਹੋਰ ਹੀ ਪੁੱਤ। ਹਾਏ ਵੇ ਮਾਲਕ ਨੇ ਵੇਖ ਕਿਹੜੇ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ ਹੀ ਸਾਨੂੰ। ਇਹ ਆ ਜ਼ਿੰਦਗੀ ਦੇ ਮੋੜ ਪੁੱਤ, ਇਹ ਪੈਰ ਪੈਰ ਤੇ ਪਤਾ ਨਹੀਂ ਇਸ ਮੋੜ ਤੇ ਕੀ ਹੋਣਾ ਤੇ ਉਸ ਮੋੜ ਤੇ ਕੀ ਹੋਣਾ, ਇਸ ਗੱਲ ਦਾ ਨਹੀਂ ਕੋਈ ਪਤਾ ਕਿਸੇ ਨੂੰ।
ਪਰ ਜਿਹੜੇ ਇਹਦੀ ਜ਼ਿੰਦਗੀ 'ਚ ਮੋੜ ਆਉਣੇ ਆ ਨਾ, ਪਤਾ ਇਹਨੂੰ ਵੀ ਨਹੀਂ ਆ ਹੁਣ ਵੀ ਮੁੜਨਾ ਕਿਹੜੇ ਮੋੜ ਤੋਂ।
ਆਉਣ ਵਾਲੇ ਸਮੇਂ ਬਾਰੇ ਕਿਸੇ ਨੂੰ ਪਤਾ ਵਾ ਕਿੱਦਾਂ ਦਾ ਆਉਣਾ ਕਿੱਦਾਂ ਦਾ ਨਹੀਂ ਪੁੱਤ। ਜਿੱਦਾਂ ਵੀ ਉਹ ਵੇਖੀ ਜਾਊਗੀ, ਹੁਣ ਫਿਰ ਕੀ ਕਰਨਾ ਹੁਣ। ਆਹ, ਵਿਆਹੁਣਾ ਤਾਂ ਹੈ ਹੀ ਆ ਨਾ ਪੁੱਤ ਤੈਨੂੰ, ਹੁਣ ਮੈਂ ਕਰਨਾ ਤਾਂ ਹੈ ਹੀ ਆ ਨਾ ਕਿਤੇ ਨਾ ਕਿਤੇ।
ਪਤਾ ਨਹੀਂ ਕਿੱਥੇ ਹੋਣਾ ਜੋਬਨ, ਪਤਾ ਹੀ ਨਹੀਂ ਲੱਗਾ, ਆਇਆ ਹੀ ਨਹੀਂ ਘਰ ਨੂੰ ਵੀ। ਹਾਏ। ਕਹਿੰਦੇ ਰੋਣਾ ਵੀ ਨਹੀਂ ਇੰਨਾ ਚਾਹੀਦਾ ਜਿਹੜਾ ਟਾਈਮ ਆ, ਪਰ ਕੀ ਕਰਾਂ, ਰੋਣ ਬਦੋ ਬਦੀ ਆਈ ਜਾਂਦਾ ਜੋ ਕੁਛ ਮੇਰੇ ਨਾਲ ਹੋਇਆ। ਕਿਹਨੂੰ ਦੱਸਾਂ, ਜਿਹਨੂੰ ਵੀ ਦੱਸਿਆ ਸਾਰਿਆਂ ਨੇ ਮੈਨੂੰ ਹੀ ਗਲਤ ਕਹਿਣਾ ਵਾ। ਤੇ ਹੈਗੀ ਵੀ ਆ, ਕਹਿਣਾ ਕਿਉਂ ਨਹੀਂ ਆ ਕਹਿੰਦੇ, ਸੱਚੀ ਗੱਲ ਆ, ਹੈ ਹੀ ਆ ਗਲਤ ਮੈਂ। ਸਾਬੀ, ਤੂੰ ਮੈਨੂੰ ਕਿੰਨਾ ਪਿਆਰ ਕਰਦਾ ਵਾ?
ਹੂੰ। ਬਹੁਤ ਪਿਆਰ ਕਰਦਾ ਹਾਂ, ਤੈਨੂੰ ਪਤਾ ਕਿੰਨਾ?
ਉਹੀ ਤੇ ਮੈਂ ਪੁੱਛਣ ਡਈ ਵੀ ਦੱਸੋ ਹਾਂ ਕਿੰਨਾ।
ਜਿੰਨੀ ਮੇਰੇ ਦਾੜ ਪੀੜ ਹੋਣ ਡਈ।
ਜੇ ਹੋਊਗਾ ਇਹ ਤਾਂ ਥੋੜੀ ਹੁੰਦੀ ਹੋਣੀ ਹੈ।
ਥੋੜੀ ਕਿੱਥੋਂ ਹੋਣ ਡਈ, ਮੈਨੂੰ ਹੀ ਪਤਾ ਕਿੰਨੀ ਹੋਣ ਡਈ ਹੈ।
ਚੱਲ ਤਾਂ ਵੀ ਦੱਸੋ ਹਾਂ ਕਿੰਨਾ ਪਿਆਰ ਕਰਦੇ ਨੇ।
ਬਹੁਤ ਜ਼ਿਆਦਾ, ਤੇਰੇ ਤੋਂ ਅੱਗੇ ਕੁਛ ਨਹੀਂ ਹੈ।
ਸੱਚੀ?
ਤੇਰੇ ਤੋਂ ਤਾਂ ਐਂਡ ਹੀ ਆ, ਫਿਲਮ ਐਂਡ ਹੁੰਦੀ ਤੇਰੇ ਤੇ।
ਤੇ ਮੇਰੀ ਗੱਲ ਸੁਣੋ, ਮੇਰਾ ਕਦੀ ਸਾਥ ਤੇ ਨਹੀਂ ਛੱਡੋਗੇ, ਛੱਡ ਕੇ ਤੇ ਨਹੀਂ ਜਾਓਗੇ?
ਹੂੰ। ਕਿੱਥੇ ਚੱਲ ਜਾਣਾ ਮੈਂ?
ਪੱਕਾ ਨਾ ਮੇਰਾ ਸਾਥ ਦਓਗੇ ਨਾ?
ਉਹ ਨਹੀਂ ਛੱਡਦਾ ਮੈਂ, ਸਾਰੀ ਉਮਰ ਹੀ ਸਾਥ ਨਿਭਾਵਾਂਗੇ, ਸੱਤ ਜਨਮ ਸਾਥ ਨਿਭਾਵਾਂਗੇ।
ਪੱਕਾ ਨਾ?
ਪੱਕਾ ਪੱਕਾ।
ਚਲੋ ਠੀਕ ਹੈ, ਕਦੀ ਵੀ ਮੈਨੂੰ ਛੱਡ ਕੇ ਨਾ ਜਾਇਓ, ਜੇ ਮੇਰੇ ਕੋਲ ਗਲਤੀ ਹੋ ਵੀ ਜਾਇਆ ਕਰੂਗੀ ਨਾ ਤੇ ਮਾਫ ਕਰ ਦਿਆ ਕਰਿਓ।
ਠੀਕ ਆ, ਗਲਤੀ ਕਰਨੀ ਕਾਹਤੋਂ?
ਠੀਕ ਆ।
ਸੱਤ ਜਨਮਾਂ ਦੀਆਂ ਗੱਲਾਂ ਕਰਦਾ ਏ, ਜਦੋਂ ਸਾਥ ਦੇਣ ਦਾ ਮੌਕਾ ਆਇਆ ਉਦੋਂ ਛੱਡ ਕੇ ਚਲੇ ਗਿਆ। ਮੈਨੂੰ ਤੇ ਆਪਣੇ ਆਪ ਤੋਂ ਹੀ ਨਫ਼ਰਤ ਹੋਣ ਡਈ, ਜੀ ਕਰਦਾ ਕੋਈ ਚੀਜ਼ ਲੈ ਕੇ ਛਿੱਲ ਛੱਡਾਂ ਆਪਣੇ ਆਪ ਨੂੰ। ਇੰਨੀ ਮੈਨੂੰ ਆਪਣੇ ਆਪ ਤੋਂ ਨਫ਼ਰਤ ਹੋਣ ਡਈ ਆ। ਕੀ ਕੁਝ ਹੋ ਗਿਆ ਮੇਰੇ ਨਾਲ, ਆਪਣੇ ਬੰਦੇ ਨੂੰ ਛੱਡ ਕੇ ਬੇਗਾਨੇ ਤੇ ਯਕੀਨ ਕਰ ਲਿਆ ਏ ਮੈਂ। ਰੱਬਾ, ਏਡੀ ਵੱਡੀ ਸਜ਼ਾ ਲਾਤੀ ਤੂੰ। ਮਾਂ ਨੇ ਸਾਰੀ ਉਮਰ ਸਮਝਾ ਛੱਡਿਆ ਕਿ ਬੇਗਾਨੇ ਬੰਦੇ ਤੇ ਯਕੀਨ ਨਹੀਂ ਕਰਨਾ, ਮੈਂ ਫੇਰ ਉਹੀ ਗਲਤੀ ਕਰ ਬੈਠੀ। ਮੇਰਾ ਜੀ ਕਰਦਾ ਖਾ ਕੇ ਗੋ ਮਰ ਜਾ, ਦੁਨੀਆ ਦੇ ਲਾਮੇ ਵੀ ਆਉਣੇ ਮੈਨੂੰ, ਮਿਹਣੇ ਵੀ ਵੱਜਣੇ ਪਿੱਛੋਂ ਕੱਲ੍ਹ ਨੂੰ। ਪਰ ਮੇਰੀ ਤਾਂ ਗਲਤੀ ਆ, ਵਿਚਾਰੇ ਦਾ ਕੀ ਕਸੂਰ, ਮੇਰੇ ਬੱਚੇ ਦਾ ਕੀ ਕਸੂਰ, ਉਹਨੂੰ ਤੇ ਪਤਾ ਵੀ ਨਹੀਂ ਆ। ਇਹਦੀ ਜਾਨ ਲਊਂਗੀ ਤੇ ਮੈਂ ਰੱਬ ਨੂੰ ਮੂੰਹ ਕਿੱਦਾਂ ਵਿਖਾਉਣਾ ਵਾ? ਹਾਏ, ਜੇ ਮੈਨੂੰ ਥੋੜਾ ਜਿਹਾ ਵੀ ਪਤਾ ਹੁੰਦਾ ਸਾਬੀ ਇੰਨਾ ਧੋਖੇਬਾਜ਼ ਆ, ਮੈਂ ਕਦੀ ਇਹ ਤੇ ਯਕੀਨ ਨਹੀਂ ਕਰਦੀ। ਚੰਦਰੇ ਨੇ ਕਿੱਡੇ ਵੱਡੇ ਵੱਡੇ ਸੁਪਨੇ ਵਿਖਾਏ ਸੀ ਮੈਨੂੰ, ਸਾਰੇ ਹੀ ਤੋੜ ਤੇ। ਮੈਨੂੰ ਆ ਇੱਥੇ ਰਹਿ ਕੇ ਜਾਣਾ, ਏਦਾਂ ਕਰਾਂਗੇ, ਉਹ ਕਰਾਂਗੇ। ਦੁਨੀਆ ਏਦਾਂ ਦੀ ਆ ਵੀ ਇੱਕ ਦੁਨੀਆ ਦਾ ਰੂਪ ਵਾ। ਹੁਣ ਪਤਾ ਲੱਗਾ ਮੈਨੂੰ। ਹਾਏ ਵੇ ਜੋਬਣਾ, ਤੂੰ ਨਾ ਜਾਣਾ ਕਿਤੇ ਵੀ, ਨਾ ਮੇਰੀ ਜ਼ਿੰਦਗੀ 'ਚ ਏਦਾਂ ਦਾ ਮੋੜ ਆਉਂਦਾ। ਮੇਰੀ ਜ਼ਿੰਦਗੀ ਨੇ ਮੈਨੂੰ ਕਿਹੋ ਜਿਹੇ ਮੋੜ ਤੇ ਖੜਾ ਕਰਤਾ, ਨਾ ਮੈਂ ਇੱਧਰ ਜੋਗੀ, ਨਾ ਮੈਂ ਇੱਧਰ ਜੋਗੀ।
ਹਾਏ ਰੱਬਾ, ਕਿੱਥੇ ਜਾਵਾਂ?
ਸੁੱਖ ਪਤਾ ਨੀ ਗਾ ਦੇਖਦੀ ਨੀ ਕਿੱਧਰ ਨੂੰ ਚਲ ਗਈ, ਅੰਦਰ ਵੀ ਹੈ ਨੀ ਗੀ। ਨੀ ਸੁੱਖ, ਇੱਧਰ ਵੇਖਾਂ ਭਲਾ, ਇੱਧਰ ਵੇਹਨੀ।
ਚਾਚੀ ਆ ਗਈ, ਦੱਸ ਹੀ ਦੇਣਾ ਅੱਜ ਮੈਂ ਸਾਰਾ ਕੁਝ ਸੱਚ ਚਾਚੀ ਨੂੰ।
ਹਾਂ ਸੁੱਖ, ਕਿੱਥੋਂ ਆਈ ਆ? ਨੀ ਰੋਣ ਕਿਉਂ ਡਈ ਆ? ਕੀ ਗੱਲ ਹੈ, ਰੋਣੀ ਕਿਉਂ ਆ?
ਕੀ ਦੱਸਾਂ ਚਾਚੀ ਤੈਨੂੰ ਮੈਂ ਕਿਉਂ ਰੋਂਦੀ ਆਂ।
ਹੈਂ? ਨਹੀਂ ਤਾਂ ਵੀ ਕੋਈ ਗੱਲ ਹੋਊਗੀ ਤਾਂ ਫੇਰ ਹੀ ਆ ਨਾ। ਇੱਧਰ ਵੇਖ ਲਾ ਲਾਗੇ, ਉਹ ਮਰ ਗਈ ਤੇ ਕਿਤੇ ਪੁਲਿਸ ਇੰਨੀ ਇੱਥੇ ਆਉਂਦੀ ਰਹੀ।
ਚੰਗਾ ਚਾ- ਚਾਚੀ ਮਰ ਗਈ, ਛੁੱਟ ਤੇ ਗਈ ਨਾ।
ਹੈਂ? ਆਹ ਦੁਨੀਆ ਦੇ ਉੱਤੇ ਧੀਏ ਰੋਜ਼ ਥੋੜਾ ਆਉਣਾ ਵਾ। ਆ ਸਾਬੀ ਵੀ ਗਿਆ ਹੈਗਾ ਤੇ ਮੈਂ ਉਹਨੂੰ ਆਖਿਆ ਤੂੰ ਉੱਥੇ ਪੁੱਤ ਟਿਕਿਆ ਰਵੀਂ ਜਿੱਥੇ ਤੂੰ ਗਿਆ ਵਾ, ਤੇ ਮੈਂ ਵੀ ਆਪਣੇ ਪੇਕੇ ਚਲ ਗਈ। ਤੇ ਤੂੰ ਕਿੱਥੇ ਗਈ ਸੀ ਦੱਸ? ਮੈਂ ਤੈਨੂੰ ਵੇਖਿਆ ਹੀ ਨਹੀਂ ਕਿੰਨਿਆਂ ਦਿਨਾਂ ਦਾ।
ਮੈਂ ਵੀ ਇਦਾਂ ਹੀ ਚਾਚੀ, ਉਹ ਸਾਡੀ ਦੂਰ ਦੀ ਰਿਸ਼ਤੇਦਾਰੀ ਭੂਆ ਉੱਧਰ ਚਲ ਗਈ ਉਹਦੇ ਵੱਲ।
ਹਾਂ ਪੁੱਤ, ਘਰ ਛੱਡ ਕੇ ਥੋੜਾ ਜਾਈਦਾ ਵਾ।
ਮੈਂ ਵੀ ਇਹਨਾਂ ਤੋਂ ਹੀ ਫਿਰ ਲੁਕ ਲੁੱਕ ਕੇ ਚਲ ਗਈ, ਇੱਧਰ ਪੁਲਿਸ ਹੁੰਦੀ ਹੈ।
ਮੈਂ ਵੀ ਪੁੱਤ ਗਈ ਸੀ ਪੇਕੇ, ਭੈਣ ਭਰਾ ਭਾਵੇਂ ਸੌ ਵਾਰ ਹੋਣ, ਹਾਂ ਮਾਂ ਪਿਓ ਤੋਂ ਬਗੈਰ ਨਹੀਂ ਕੋਈ ਪੁੱਛਦਾ।
ਆਹੋ ਚਾਚੀ, ਜਦੋਂ ਬੰਦੇ ਦੇ ਕਰਮ ਹੀ ਮਾੜੇ ਹੋ ਜਾਣ ਤੇ ਫਿਰ ਬੰਦਾ ਵੀ ਕੀ ਕਰੇ।
ਨਾ ਰੋ ਧੀਏ, ਕੋਈ ਗੱਲ ਨਹੀਂ, ਕੋਈ ਮਹਾਰਾਜ ਆਪੇ ਹੱਲ ਕੱਢੂਗਾ। ਰੋਈਦਾ ਨਹੀਂ ਹੁੰਦਾ, ਰੋਇਆ ਨਹੀਂ ਰੱਬ ਰੀਝਦਾ ਹੈਗਾ।
ਉਹੀ ਚਾਚੀ, ਨਾ ਜੋਬਨ ਆਉਂਦਾ ਨਾ ਹੋਰ, ਉਧਰੋਂ ਮੈਨੂੰ ਆਪਣੇ ਮਾਂ ਪਿਓ ਦੀ ਯਾਦ ਆਉਣ ਡਈ।
ਮਾਂ ਪਿਓ ਦੀ ਤਾਂ ਧੀਏ ਸਾਰਿਆਂ ਨੂੰ ਯਾਦ ਆਉਂਦੀ ਆ। ਤਾਂ ਤੂੰ ਤੂੰ ਇਸ ਤਰ੍ਹਾਂ ਨਾ ਕਰ, ਤੂੰ ਮੈਨੂੰ ਦੱਸ, ਕੋਈ ਹੱਲ ਹੋਊਗਾ ਹੀ ਨਾ ਕਿਸੇ ਗੱਲ ਦਾ।
ਕੀ ਦੱਸਾਂ? ਚਾਚੀ ਗੱਲ ਤੇ ਬਸ ਇਹੋ ਹੀ ਆ, ਇਹੋ ਹੀ ਆ ਕਿ ਮੈਂ ਮਾਂ ਮੈਂ ਮਾਂ
ਮਾਤਾ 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 ਮਾਤਾ, ਮਾਮੀ ਦਾ ਫੋਨ ਆਉਣ ਡਿਆ ਈ ਓ।
ਤੇ ਤੂੰ ਚੱਕ ਲੈਨੋ।
ਉਹ ਮੈਂ ਕੀ ਚੁੱਕਣਾ, ਆਪ ਜਾ ਕੇ ਚੁੱਕੋ ਵੀ ਬੜਾ ਫੋਨ ਆਉਣ ਡਿਆ, ਉਹ ਕੀ ਪਤਾ ਕੋਈ ਕੰਮ ਕੁੰਮ ਹੋਵੇ।
ਚੰਗਾ ਫਿਰ।
ਆਹੋ ਜਾਓ। ਮੇਰੀ ਗੱਲ ਸੁਣ, ਕੀ ਦੱਸ ਮਾਤਾ ਨੂੰ ਕੀ ਦੱਸਿਆ ਈ ਓ? ਦੱਸਿਆ ਈ ਓ ਮਾਤਾ ਨੂੰ ਮੈਨੂੰ ਦੱਸ।
ਹੱਥ ਛੱਡ ਮੇਰਾ, ਤੂੰ ਕੌਣ ਹੋਵੇ ਮੇਰਾ ਹੱਥ ਫੜਨ ਵਾਲਾ ਹੈ? ਆਪਣੀ ਲਿਮਟ ਚ ਰਿਹਾ ਕਰ, ਮੈਂ ਤੈਨੂੰ ਦੱਸਤਾ ਈ ਓ।
ਪਹਿਲਾਂ ਤੇ ਰੋਕਿਆ ਨਹੀਂ ਸੀ, ਹੁਣ ਬੜਾ ਰੋਕਣ ਡਈ ਹੈਂ।
ਬਸ ਉਹ ਉਦੋਂ ਮੇਰੀ ਗਲਤੀ ਸੀ।
ਗਲਤੀ ਕਾਦੀ? ਗਲਤੀ ਹੀ ਇੱਥੇ ਦਵਾਈ ਖਾਧੀ ਆ ਕਿ ਨਹੀਂ? ਉਹ ਦੱਸ।
ਕਿਉਂ ਤੈਨੂੰ ਦੱਸ ਤੈਨੂੰ ਮੈਂ ਹੁਣ ਕਿਹਾ ਮੈਨੂੰ ਹੱਥ ਨਾ ਲਾਈ, ਫੇਰ ਬਾਰ-ਬਾਰ ਹੱਥ ਲਾਉਣਾ।
ਮੈਂ ਕੀ ਪੁੱਛਣ ਡਿਆ ਵਾਂ? ਉਹ ਦਵਾਈ ਖਾਧੀ ਆ ਕਿ ਨਹੀਂ ਖਾਧੀ?
ਮੇਰੀ ਮਰਜ਼ੀ, ਮੈਂ ਖਾਵਾਂ ਚਾਹੇ ਨਾ ਖਾਵਾਂ, ਖਾਧੀ ਹੋਵੇ ਚਾਹੇ ਨਾ ਖਾਧੀ ਹੋਵੇ, ਤੈਨੂੰ ਇਹਦੇ ਨਾਲ ਕੀ?
ਇਹਦਾ ਮਤਲਬ ਮੈਂ ਤੇਰੇ ਮੂੰਹ 'ਚ ਪਹਿਲਾਂ ਗੋਲੀਆਂ ਤੁੰਨ ਕੇ ਪਾਉਣਾ, ਫੇਰ ਹੀ ਸਹੀ।
ਆ ਤੁੰਨ ਹਾਂ ਭਲਾ, ਤੂੰ ਕਿੱਦਾਂ ਤੁੰਨਦਾ ਹੁਣ ਮੇਰੇ ਮੂੰਹ 'ਚ ਗੋਲੀਆਂ। ਮੈਂ ਰੌਲਾ ਪਾ ਕੇ ਸਭ ਨੂੰ ਦੱਸ ਦੇਣਾ, ਵੇਖ ਲਈ ਫਿਰ।
ਅੱਛਾ, ਰੌਲਾ ਪਾਉਂਗੀ?
ਆਹੋ, ਤੇ ਜੇ ਰੌਲਾ ਪਾਉਣਾ ਪਿਆ ਤੇ ਪਾ ਵੀ ਦਊਂਗੀ ਫਿਰ ਮੈਂ। ਗਾਂਹ ਤੇ ਮੈਨੂੰ ਹੱਥ ਲਾਉਣ ਦੀ ਜ਼ਰੂਰਤ ਨਾ ਕਰੀ, ਮੈਂ ਤੈਨੂੰ ਦੱਸਦਾ।
ਪਾ ਦੇ ਫਿਰ ਰੌਲਾ, ਪਾ ਰੌਲਾ, ਕੀ ਪਾਉਂਦੀ ਆਂ? ਤੂੰ ਮੇਰਾ ਕੀ ਵਿਗਾੜ ਦੂੰ ਹੈਂ?
ਕਿਉਂ, ਤੇਰਾ ਕੁਝ ਨਹੀਂ ਵਿਗੜ ਸਕਦਾ?
ਬੇਇੱਜ਼ਤੀ ਤੇਰੀ ਹੋਣੀ, ਮੇਰੀ ਥੋੜੀ ਹੋਣੀ।
ਕੋਈ ਗੱਲ ਨਹੀਂ ਫਿਰ, ਸਮਝੀ ਜਾ ਵੀ ਮੇਰੇ ਇਕੱਲੇ ਦੀ ਬੇਇੱਜ਼ਤੀ ਹੋਣੀ ਆ।
ਉਹ ਤੇਰੀ ਹੋਣੀ ਤੇਰੀ, ਮੇਰੀ ਨਹੀਂ।
ਤੇ ਫਿਰ ਮੇਰੀ ਬੇਇੱਜ਼ਤੀ ਨਹੀਂ, ਫਿਰ ਮੇਰੇ ਵੱਲ ਕਰਨ ਕੀ ਹੁਣ ਆਇਆ? ਫਿਰ ਮੈਂ ਖਾਵਾਂ ਚਾਹੇ ਨਾ ਦਵਾਈ ਖਾਵਾਂ, ਤੈਨੂੰ ਕੀ?
ਮੈਂ ਤੇ ਇਹ ਗੱਲੋਂ ਆਇਆ ਵੀ ਮਾਤਾ ਨੂੰ ਨਾ ਕੋਈ ਮਾੜੀ ਚੰਗੀ ਗੱਲ ਇਦਾਂ ਦੀ ਦੱਸਦੀ।
ਫਿਰ ਇਹਦਾ ਮਤਲਬ ਤੇਰੇ ਹੈਗਾ ਵਾ ਮਨ 'ਚ ਡਰ ਹੈਗਾ ਵਾ ਨਾ।
ਉਹ ਮੈਂ ਡਰ ਤੋਂ ਨਹੀਂ ਡਰਦਾ, ਮੈਂ ਡਰਦਾ ਲੜਾਈ ਤੋਂ। ਮਾਤਾ ਨੇ ਤੇਰੇ ਗਲ ਪੈ ਜਾਣਾ ਈ ਓ ਵੀ ਤੂੰ ਸਾਡਾ ਮੁੰਡਾ ਵਿਗਾੜਨ ਡਈ ਆ।
ਮੇਰੇ ਗੱਲ ਕਾਹਤੋਂ? ਅੱਛਾ, ਮੁੰਡਾ ਤੇ ਚੂਚਾ ਵਾ ਨਾ ਜਿਹਨੂੰ ਮੈਂ ਵਿਗਾੜਨ ਡਈ ਆ। ਮੁੰਡਾ ਤੇ ਭਲਾ ਪਹਿਲੋਂ ਬੜਾ ਸਾਊ ਆ। ਮੈਂ ਵਿਗਾੜਨ ਡਈ ਮੁੰਡੇ ਨੂੰ।
ਉਹ ਤੂੰ ਨਾ ਮੇਰੇ ਨਾਲ ਬਹੁਤੇ ਤਮਾਸ਼ੇ ਨਾ ਲਾ, ਤੈਨੂੰ ਮੈਂ ਦੱਸਾਂ।
ਤੈਨੂੰ ਮੈਂ ਅੱਗੇ ਵੀ ਕਿਹਾ ਮੈਨੂੰ ਹੱਥ ਨਾ ਲਾ, ਉਹ ਜਾਂਦਾ ਰਾਹ ਤੇ ਆਪਣੇ ਘਰ ਚੱਲ, ਠੀਕ ਆ?
ਨਹੀਂ ਜਾਣਾ।
ਗਾਂਹ ਤੇ ਜੁਰਤ ਨਾ ਕਰੀ ਸਾਡੇ ਘਰ ਪੈਰ ਪਾਉਣ ਦੀ ਵੀ ਇੱਧਰ ਨੂੰ।
ਮੈਂ ਤੇ ਆਉਂਗਾ।
ਪਰ ਮੈਂ ਭਜਾਉਣਾ ਜਾਣਦੀ ਆ ਫਿਰ।
ਜਾਉਣਾ ਜਾਣਦੀ ਇੱਥੇ ਤੂੰ।
ਆਊਂਗਾ ਤੇ
ਆ ਤੇਰਾ ਮੈਂ ਕਿੰਨਾ ਸਾਥ ਦੇਣ ਡਿਆ, ਤੂੰ ਫੇਰ ਮੇਰੇ ਨਾਲ ਇਦਾਂ ਡਈ ਕਰਨ।
ਆ ਜਾਨਾ ਮੂੰਹ ਚੁੱਕ ਕੇ ਇੱਧਰ। ਕਿਹੜਾ ਸਾਥ ਦਿੱਤਾ ਵਾ ਮੇਰਾ? ਸਾਥ ਦੇਣ ਵੇਲੇ ਤੇ ਤੂੰ ਭੱਜ ਗਿਆ ਵਾ।
ਥੋੜਾ ਨਹੀਂ ਤੇ ਉਹ ਥੋੜਾ ਸਾਥ ਨਹੀਂ ਦਿੱਤਾ, ਇਦਾਂ ਨਹੀਂ ਲੱਗਾ, ਠੀਕ ਆ?
ਮੈਂ ਆਪਣੇ ਸਾਥ ਵੀ ਆਪਣੇ ਮਤਲਬ ਨੂੰ ਦੇਣ ਡਿਆ ਸੀ, ਹੁਣ ਮਤਲਬ ਨਿਕਲ ਗਿਆ ਤੇਰਾ ਤੇ ਹੁਣ ਕੋਈ ਸਾਥ ਨਹੀਂ ਹੈਗਾ ਹੁਣ।
ਕਾਹਦਾ ਮਤਲਬ ਨਿਕਲ ਗਿਆ? ਮੈਂ ਤੇ ਕਿਹਾ ਨਹੀਂ ਮਤਲਬ ਨਿਕਲ ਗਿਆ, ਮੈਂ ਤੇ ਆਖਿਆ ਦਵਾਈ ਖਾ।
ਹਾਂ, ਜਾ ਮੇਰੇ ਲਾਗੋਂ ਬਸ, ਮੈਂ ਕਹਿਤਾ ਮੇਰਾ ਦਿਮਾਗ ਨਾ ਖਾ ਮੇਰੇ ਲਾਗੋਂ ਜਾ।
ਤੇਰੀ ਮਰਜ਼ੀ ਆ ਫਿਰ, ਮੈਂ ਤੇ ਤੈਨੂੰ ਸਮਝਾਤਾ ਵੀ ਬੇਇੱਜ਼ਤੀ ਤੇਰੀ ਜ਼ਿਆਦਾ ਹੀ, ਮੇਰੀ ਨਹੀਂ ਓ। ਸਮਝ ਲੱਗੀ?
ਸਾਬੀ, ਗੱਲ ਸੁਣ ਲੈ ਮੇਰੀ, ਵਿਆਹ ਕਰਾ ਲਾ, ਮੈਂ ਤੈਨੂੰ ਆਖਣ ਡਈ ਆਂ।
ਉਹ ਮੈਂ ਚੌਦਾਂ ਕਿੱਲਿਆਂ ਦਾ ਮਾਲਕ ਆ, ਮੈਂ ਤੇਰੇ ਵਰਗੀ ਦਵਾਜੂ ਥੋੜੀ ਵਿਆਹ ਕੇ ਲਿਆਉਣੀ ਆ।
ਚੌਦਾਂ ਕਿੱਲਿਆਂ ਚ ਸੱਤ ਕਿੱਲੇ ਸਾਡੇ ਵੀ ਆ।
ਉਹ ਸੋਚਾਂ ਛੱਡ ਦੇ, ਹੁਣ ਇਸ ਟਾਈਮ ਮੇਰੇ ਨਾਂ ਵਾ, ਤੁਹਾਡੇ ਕਿਸੇ ਦੇ ਟੱਬਰ ਦੇ ਜੀ ਦੇ ਨਾਂ ਨਹੀਂ ਆ, ਸਮਝ ਲੱਗੀ? ਇਹੋ ਜਿਹੇ ਸ਼ੱਕ ਸ਼ੁੱਕ ਨਾ ਆਪਣੇ ਦਿਮਾਗ 'ਚ ਰੱਖੀ।
ਤੇ ਕੋਈ ਨਹੀਂ ਫਿਰ ਸਾਬੀ, ਤੂੰ ਵੀ ਯਾਦ ਰੱਖੀ, ਚੌਦਾਂ ਕਿੱਲਿਆਂ ਤੋਂ ਕਦੋਂ ਤੇਰੇ ਸੱਤ ਕਿੱਲੇ ਹੋ ਜਾਣੇ, ਇਹ ਫਿਰ ਤੈਨੂੰ ਵੀ ਨਹੀਂ ਪਤਾ ਲੱਗਣਾ ਹੁਣ।